ਸਿੱਖ ਧਰਮ ਦੀਆਂ ਰਹੁ ਰੀਤਾਂ ਮੁਤਾਬਕ ਸਰਵਉੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕੁਰਸੀਆਂ ਡਾਹ ਕੇ ਬੈਠਣ ਦੀ ਮਨਾਹੀ ਹੈ, ਭਾਵ ਗੁਰੂ ਸਾਹਿਬ ਦੇ ਬਰਾਬਰ ਬੈਠਣ ਦੀ ਮਨਾਹੀ ਹੈ। ਤਸਵੀਰਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਨੇੜਲੇ ਪਿੰਡ ਸ਼ਹੀਦਗੜ੍ਹ ਦੀਆਂ ਨੇ, ਜਿੱਥੇ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ, ਗੁਰੂ ਘਰ ਦੇ ਅੰਦਰਲੇ ਪਾਸੇ ਕਾਫੀ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਰੱਖੀਆਂ ਹੋਈਆਂ ਸਨ। ਜਿਸ ਵਕਤ ਇਸ ਗੱਲ ਦਾ ਪਤਾ ਭਾਈ ਜਗਜੀਤ ਸਿੰਘ ਹੋਣਾ ਨੂੰ ਲੱਗਿਆ ਤਾਂ ਉਹਨਾਂ ਨੇ ਕਮੇਟੀ ਵਾਲਿਆਂ ਦੀ ਗੱਲਬਾਤ ਅੱਗੇ ਪਰਮਜੀਤ ਸਿੰਘ ਅਕਾਲੀ ਹੋਣਾ ਨਾਲ ਕਰਾਈ ਤੇ ਆਓ ਸੁਣੋ ਕੀ ਗੱਲਬਾਤ ਹੋਈ ਹੈ।
ਕਮੇਟੀ ਮੈਂਬਰ ਜੀ ਇੱਥੋਂ ਦੇ? ਕਮੇਟੀ ਮੈਂਬਰ ਨਾਲ ਗੱਲ ਕਰਨੀ, ਜਿਹੜੇ ਇੱਥੋਂ ਦਾ ਕਮੇਟੀ ਮੈਂਬਰ ਗੁਰਦੁਆਰਾ ਸਾਹਿਬ ਦਾ। ਆਹ ਗੱਲ ਕਰਿਓ ਤੁਸੀਂ ਜੀ ਕਮੇਟੀ ਮੈਂਬਰ, ਕਮੇਟੀ ਮੈਂਬਰ
ਕੋਈ ਨਹੀਂ, ਹਾਂ, ਕਮੇਟੀ ਮੈਂਬਰ ਹੀ ਸਾਰੇ ਪਿੰਡ ਦੇ ਬੰਦੇ, ਪੰਚਾਇਤ ਹੈ।
ਨਹੀਂ, ਕਮੇ ਆਹ ਪੰਚਾਇਤ ਆ, ਪੰਚਾਇਤ ਨਾਲ ਆਹ ਗੱਲ ਕਰਿਓ ਜੀ, ਕਰਿਓ ਗੱਲ ਕਰਿਓ।
ਇੱਥੇ ਕਰਾ ਦੇ ਗੱਲ।
ਕੌਣ?
ਕਮੇਟੀ ਬਾਬਾ ਜੀ ਜਥੇਬੰਦੀ ਆ ਉਹ, ਠੀਕ ਹੈ ਜੀ।
ਖਬਰੇ ਕੌਣ ਹੈ?
ਤੁਸੀਂ ਦੱਸੋ ਕਮੇਟੀ ਕਿਹੜੀ ਹੈ?
ਉਹ ਅਸੀਂ ਸੋਚਿਆ ਜੀ ਚੁਕਾਵਾਂਗੇ, ਸੋਚ ਸਮਝ ਕੇ ਚੁਕਾਵਾਂ, ਪਿੰਡ ਦੀ ਰਾਏ ਪੰਚਾਇਤ ਬੋਲ ਕੇ ਫਿਰ ਚੁਕਾਵਾਂਗੇ।
ਹਾਂਜੀ, ਆ ਗੱਲ ਕਰਿਓ।
ਪਰਮਜੀਤ ਸਿੰਘ ਅਕਾਲੀ।
ਹੈਲੋ,
ਹਾਂਜੀ,
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਬਾਬਾ ਜੀ ਪਰਮਜੀਤ ਸਿੰਘ ਅਕਾਲੀ ਬੋਲਦਾ, ਸੇਵਾਦਾਰ।
ਅੱਛਾ ਜੀ।
ਬੇਨਤੀ ਕਰਨੀ ਆਪ ਜੀ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਿਖਤੀ ਜਾਰੀ ਹੋਇਆ ਵਾ ਵੀ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਰਸੀਆਂ, ਮੇਜ਼ ਜਾਂ ਕੋਈ ਵੀ ਸੋਫਾ ਨਹੀਂ ਲਾ ਸਕਦੇ।
ਠੀਕ ਹੈ ਜੀ।
ਤੇ ਵੇਖੋ, ਇਹ ਤਾਂ ਨਾ ਤੁਹਾਨੂੰ ਮੈਂ ਕਹਿ ਰਿਹਾ ਤੇ ਨਾ ਇਹ ਸਿੰਘ ਕਹਿ ਰਿਹਾ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ।
ਠੀਕ ਹੈ ਜੀ, ਠੀਕ ਹੈ। ਕੋਈ ਨਹੀਂ ਜੀ, ਬੁੜੀਆਂ ਨਹੀਂ ਹਟਦੀਆਂ ਸਾਡੇ, ਅਸੀਂ ਚੁਕਾ ਦਿੰਦੇ ਹਾਂ ਜੀ।
ਨਾ ਹਟਣ, ਮੇਰੀ ਬੇਨਤੀ ਸੁਣੋ ਨਾ ਵੀਰ ਜੀ, ਤੁਸੀਂ ਬਾਹਰ-ਬਾਹਰ ਲਾ ਦਿਓ ਨਾ ਗੁਰੂ, ਤੁਸੀਂ ਦਰਬਾਰ ਚੋਂ ਬਾਹਰ ਲਾ ਦਿਓ, ਤੁਸੀਂ ਦਰਬਾਰ ਤੋਂ ਬਾਹਰ ਲਾ ਦਿਓ ਨਾ ਜੀ, ਜਿਹਨੇ ਬੈਠਣਾ ਮੱਥਾ ਟੇਕ ਕੇ ਬਾਹਰ ਬਹਿ ਜੇ ਆ ਕੇ।
ਪਹਿਲਾਂ ਪਹਿਲਾਂ ਅਸੀਂ ਚੱਕੀਆਂ ਦੀਆਂ ਜੀ, ਚੱਕਦੀਆਂ ਦੀਆਂ। ਪਹਿਲਾਂ ਅਸੀਂ ਚੱਕਦੀਆਂ ਦੀਆਂ ਜੀ, ਉਹ ਫਿਰ ਬੁੜੀਆਂ ਨਹੀਂ, ਬੁੜੀਆਂ ਕਹਿੰਦੀਆਂ ਸਾਨੂੰ ਬੈਠਣੇ ਬੜਾ ਔਖਾ ਹੈ।
ਬਾਬਾ ਜੀ, ਬੁੜੀਆਂ ਗੁਰੂ ਸਾਹਿਬ ਤੋਂ ਉੱਚੀ ਥੋੜ੍ਹੀ ਹੋ ਜਾਣਗੀਆਂ।
ਨਹੀਂ, ਅਸੀਂ ਚੱਕ ਦੇਣੀ ਆ, ਕੋਈ ਨਹੀਂ ਜੀ।
ਸਾਨੂੰ ਗੁਰੂ ਸਾਹਿਬ ਜ਼ਰੂਰੀ ਨੇ, ਬੁੜੀਆਂ ਜ਼ਰੂਰੀ ਨੇ?
ਨਾ, ਕੋਈ ਗੱਲ ਨਹੀਂ ਜੀ, ਚੱਕ ਦਿੰਦੇ ਹਾਂ।
ਤੇ ਸਾਡੀ ਬੇਨਤੀ ਆ ਆਪ ਜੀ ਇਹ ਕਰਵਾ ਦਿਓ ਕਾਰਜ, ਤੇ ਫਿਰ ਚੰਗਾ ਨਹੀਂ ਲੱਗਦਾ ਹਨਾ ਪੈਰਾ ਏਦਾਂ ਫਿਰ।
ਠੀਕ ਹੈ ਜੀ, ਠੀਕ ਆ। ਨਾ ਨਾ, ਅਸੀਂ ਪਹਿਲਾਂ ਚੱਕੀਆਂ ਹੋਈਆਂ ਹੀ ਤੇ ਜੀ ਸਾਡੇ ਨਾ ਸਾਡੇ
ਪਤਾ ਬਜ਼ੁਰਗੋ, ਮੇਰੀ ਬੇਨਤੀ ਸੁਣੋ, ਅਸੀਂ ਸਮਝਦੇ ਹਾਂ ਪਿੰਡਾਂ ਦੇ ਲੋਕਾਂ ਦੀਆਂ ਮਜਬੂਰੀਆਂ, ਪਰ ਤੁਸੀਂ ਜੇ ਕੁਰਸੀਆਂ ਲਾਉਣੀਆਂ ਨੇ, ਬੀਬੀਆਂ ਨੂੰ ਬੈਠਣ 'ਚ ਮੁਸ਼ਕਲ ਆ ਨਾ ਜੀ, ਤੇ ਆਪ ਜੀ ਹਾਂ ਬਰਾਂਡੇ ਦੇ ਬਾਹਰ ਲਾ ਦਿਓ ਜੀ।
ਅਸੀਂ ਕਿਹਾ ਤਾਂ ਵੀ ਬਾਹਰ ਬਹਿ ਜਿਆ ਕਰੋ। ਹਾਂਜੀ ਹਾਂ,
ਉੱਦਾਂ ਦਾ ਸਾਡੇ ਲੋਕ ਸਟੇਜਾਂ ਦੇ ਭੰਗੜਿਆਂ 'ਚ ਤਾਂ ਨੱਚਦੇ, ਲੱਤਾਂ ਚੱਕ ਚੱਕ ਕੇ ਤਾਂ ਮਾਰ ਮਾਰ ਕੇ ਭੰਗੜੇ ਪਾਉਂਦੇ ਆ, ਉਹ ਤਾਂ ਪੀੜ ਹੁੰਦੀਆਂ ਨਹੀਂ। ਜਦੋਂ ਗੁਰੂ ਘਰੇ ਆ ਜਾਂਦੇ ਆ ਉਦੋਂ ਗੋਡੇ ਪੀੜ ਹੋਣ ਲੱਗ ਪੈਂਦੇ ਸਾਡੇ।
ਠੀਕ ਹੈ ਜੀ। ਹਾਂਜੀ ਹਾਂ ਹਾਂ।
ਤੇ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਸਿਆਣੇ ਹੋ, ਸਾਡੇ ਵੱਡੇ ਹੋ ਸ਼ਾਇਦ, ਇਹਨੂੰ ਕਰਕੇ ਤੇ ਇਹਦਾ ਹੱਲ ਕਰੋ ਜੀ।
ਨਾ ਨਾ, ਸਾਡੇ ਨਾ ਸਾਡੇ ਨਾ ਦੋ ਤਿੰਨ ਸਾਲ ਹੋ ਗਏ ਜਾਂ ਅੰਮ੍ਰਿਤਪਾਲ ਲੰਘਿਆ ਜੀ ਉਰੇ ਨੂੰ, ਅਸੀਂ ਸਰੋਪਾ ਵੀ ਦਿੱਤਾ।
ਹਾਂ ਹਾਂ,
ਉਹ ਕਹਿੰਦਾ ਸਾਡੇ ਨਾਲ ਗੱਲ ਕਰਾ, ਉਹ ਕਹਿੰਦਾ ਸਾਡੇ ਨਾਲ ਗੱਲ ਕਰਾ, ਉਹਨਾਂ ਵੀ ਬੈਠੇ।
ਹਾਂਜੀ, ਕੌਣ? ਕੋਈ ਗੱਲ ਨਹੀਂ, ਠੀਕ ਹੈ ਜੀ।
ਅਸੀਂ ਵੀ, ਮੈਂ ਵੀ ਅੰਮ੍ਰਿਤਪਾਲ ਸਿੰਘ ਦਾ ਸਾਥੀ ਬੋਲਦਾ ਸਿੰਘ ਜੀ, ਅਸੀਂ ਇਕੱਠੇ ਹੀ ਸੀ ਵੀਰ 'ਚ।
ਹਾਂਜੀ ਹਾਂ, ਠੀਕ ਹੈ ਜੀ।
ਸੋ ਆਪ ਜੀ ਇਹ ਕਰਕੇ ਤੇ ਇਹਨੂੰ ਚੁਕਵਾ ਕੇ ਬਾਹਰ ਲਾ ਦਿਓ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ।
ਓਕੇ।
ਹਾਂਜੀ।
ਹਾਂਜੀ ਵਾਹਿਗੁਰੂ ਜੀ।
ਬਸ ਠੀਕ ਹੈ, ਤੂੰ ਆਪਣਾ ਨੋਟਿਸ ਲੈ ਵੀਡੀਓ ਬਣਾ ਲਾ ਛੋਟੀ ਜਿਹੀ ਇੱਕ ਤੇ ਆਪਣਾ ਕੋਈ ਨੰਬਰ ਨੰਬਰ ਲਾਇਆ ਇਹਨਾਂ ਦਾ ਪ੍ਰਬੰਧਕਾਂ ਦਾ।
ਠੀਕ ਹੈ ਜੀ, ਮੈਂ ਲੈ ਲੈਣਾ ਨੰਬਰ ਇਹਨਾਂ ਦਾ।
ਤੇ ਦੋ ਚਾਰ ਦਿਨ ਬਾਅਦ ਫਿਰ ਦੁਬਾਰਾ ਫੋਨ ਕਰਕੇ ਪੁੱਛ ਲਾਂਗੇ ਕੀ ਕਹਿੰਦੇ ਆ।
ਮੈਂ ਆਉਣਾ ਉਧਰੋਂ ਆਉਣਾ, ਮੈਂ ਆਣ ਕੇ ਵੇਖ ਲਾਂਗਾ।
ਪਹਿਲਾਂ ਵੀ ਚੁਕਾਤੀਆਂ ਪਹਿਲਾਂ।
ਹਾਂ, ਚੈੱਕ ਕਰ ਲਈ ਫਿਰ।
ਹਾਂਜੀ।
ਆ ਕੱਢ ਦੇ ਬਾਹਰ।
ਇੱਧਰ ਲਾ ਲਓ, ਪਹਿਲਾਂ ਵੀ ਜਗਾਈ ਸੀ। ਮੂੰਹ ਮੂੰਹ ਗੱਲ ਕਰ ਲਓ, ਉਹਦੇ ਲਾ ਲਓ। ਇੱਥੇ ਵੀ ਪਹਿਲਾਂ ਵੀ।
ਉਹ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ। ਉਹ ਕਰ ਲੋ ਪਰਖ ਬੰਦੂਕ ਦੀ, ਤਨ ਹਾਜ਼ਰ ਮੇਰਾ। ਵੀਰ ਸਿੰਘ ਤੇ ਤੀਰ ਸਿੰਘ ਜਦ ਗੁਰਾਂ ਬੁਲਾਏ।